ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਵੀ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਹੈ ਜੀ ਕਿ ਜੋ ਸਾਡੇ ਚੈਨਲ ਤੇ ਨਵੇਂ ਆਏ ਨੇ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਹੈ ਜੀ ਕਿ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆ ਜਾਓ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ। ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਬੇਲੀਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਪੀਂਘ ਝੁਟੇਂਦੇ ਦੋ ਜਣੇ, ਕੋਈ ਆਸ਼ਿਕ ਤੇ ਮਾਸ਼ੂਕ ਮਾਹੀਆ, ਬੇਲੀਆ ਵੇ ਕੋਈ ਆਸ਼ਿਕ ਤੇ ਮਾਸ਼ੂਕ ਵੇ। ਪੀਂਘ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਬੇਲੀਆ ਵੇ ਕੋਈ ਹੋ ਗਏ ਚਕਨਾ ਚੂਰ ਵੇ। ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਤਪੇ ਤੰਦੂਰ ਮਾਹੀਆ, ਬੇਲੀਆ ਵੇ ਕੋਈ ਹੇਠ ਤਪੇ ਤੰਦੂਰ ਵੇ। ਗਿਣ ਗਿਣ ਲਾਵਾਂ ਰੋਟੀਆਂ ਤੇ ਕੋਈ ਭਰ ਭਰ ਲਾਵਾਂ ਬੂਰ ਮਾਹੀਆ, ਬੇਲੀਆ ਵੇ ਕੋਈ ਭਰ ਭਰ ਲਾਵਾਂ ਬੂਰ ਵੇ। ਸੱਸੂ ਜਾਏ ਖਾ ਗਏ ਵੇ ਮੇਰੀ ਅੰਮਾ ਜਾਏ ਦੂਰ ਮਾਹੀਆ, ਬੇਲੀਆ ਵੇ ਮੇਰੀ ਅੰਮਾ ਜਾਏ ਦੂਰ ਵੇ। ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਵਸੇ ਸੁਨਿਆਰ ਮਾਹੀਆ। ਬੇਲੀਆ ਵੇ ਕੋਈ ਹੇਠ ਵਸੇ ਸੁਨਿਆਰ ਵੇ। ਮੇਰੀਆਂ ਤਾਂ ਕੱਢ ਦੇ ਝਾਂਜਰਾਂ ਵੇ, ਮੇਰੀ ਨਣਦ ਦਾ ਕੱਢ ਦੇ ਹਾਰ ਮਾਹੀਆ। ਬੇਲੀਆ ਵੇ ਮੇਰੀ ਨਣਦ ਦਾ ਕੱਢ ਦੇ ਹਾਰ ਵੇ। ਮੇਰੀਆਂ ਤਾਂ ਟੁੱਟੀਆਂ ਝਾਂਜਰਾਂ ਵੇ, ਮੇਰੀ ਨਣਦ ਦਾ ਟੁੱਟਿਆ ਹਾਰ ਮਾਹੀਆ। ਬੇਲੀਆ ਵੇ ਮੇਰੀ ਨਣਦ ਦਾ ਟੁੱਟਿਆ ਹਾਰ ਵੇ। ਮੈਨੂੰ ਤਾਂ ਪਈਆਂ ਝਿੜਕਾਂ ਵੇ, ਮੇਰੀ ਨਣਦ ਨੂੰ ਪੈ ਗਈ ਮਾਰ ਮਾਹੀਆ। ਬੇਲੀਆ ਵੇ ਮੇਰੀ ਨਣਦ ਨੂੰ ਪੈ ਗਈ ਮਾਰ ਵੇ। ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਵਗੇ ਦਰਿਆ ਵੇ ਮਾਹੀਆ। ਬੇਲੀਆ ਵੇ ਕੋਈ ਹੇਠ ਵਗੇ ਦਰਿਆ ਵੇ। ਮੈਂ ਦਰਿਆ ਦੀ ਮਛਲੀ ਵੇ ਕੋਈ ਬਗਲਾ ਬਣ ਕੇ ਆਵੇ ਮਾਹੀਆ। ਬੇਲੀਆ ਵੇ ਕੋਈ ਬਗਲਾ ਬਣ ਕੇ ਆਵੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ।